ਇਸ ਵੇਲੇ ਆਪਾਂ ਸੁਜਾਨਪੁਰ ਦੀ ਵਿਵੇਕਾਨੰਦ ਪਾਰਕ ਦੇ ਵਿੱਚ ਮੌਜੂਦ ਹੈਗੇ ਹਾਂ। ਤੁਹਾਨੂੰ ਦੱਸ ਦਈਏ ਕਿ ਜਿੱਥੇ ਇੱਕ ਪਾਸੇ ਸੋਸ਼ਲ ਮੀਡੀਆ ਦਾ ਜ਼ਮਾਨਾ ਤੇ ਲੋਕ ਫੋਨਾਂ ਵਿੱਚ ਡੁੱਬੇ ਹੋਏ ਨੇ, ਹਰ ਇੱਕ ਲੋਕ ਜਿਹੜੇ ਅੱਜ ਕੱਲ੍ਹ ਜਿਹੜੀ ਵਿਸ਼ਾਂ ਨੇ, ਹਰ ਇੱਕ ਚੀਜ਼ ਜਿਹੜੀ ਆ ਉਹ ਫੋਨ ਦੇ ਰਾਹੀਂ ਦਿੱਤੀਆਂ ਜਾ ਰਹੀਆਂ ਨੇ, ਪਰ ਸੁਜਾਨਪੁਰ ਦੇ ਸੀਨੀਅਰ ਸਿਟੀਜਨ ਸੇਵਾ ਸਮਿਤੀ ਵਾਲੇ ਪਾਸੋਂ ਇੱਕ ਵੱਖਰਾ ਸੁਨੇਹਾ ਜਿਹੜਾ ਆ ਲੋਕਾਂ ਨੂੰ ਦਿੱਤਾ ਜਾ ਰਿਹਾ ਕਿ ਇਸ ਜਗ੍ਹਾ ਦੇ ਉੱਪਰ ਉਹਨਾਂ ਵੱਲੋਂ ਸਮਾਜ ਭਲਾਈ ਦੇ ਕੰਮ ਕੀਤੇ ਜਾਂਦੇ ਨੇ, ਚਾਹੇ ਉਹ ਪੌਦਾ ਰੋਪਣ ਦੇ ਹੋਣ, ਚਾਹੇ ਉਹ ਲੋਕਾਂ ਨੂੰ ਅਵੇਅਰ ਕਰਨ ਦੇ ਹੋਣ, ਚਾਹੇ ਯੋਗਾ ਦਾ ਹੋਏ। ਤਸਵੀਰਾਂ ਦਿਖਾ ਰਿਹਾ ਤੁਹਾਨੂੰ, ਤੁਸੀਂ ਦੇਖ ਸਕਦੇ ਹੋ ਕਿ ਬਜ਼ੁਰਗ ਜਿਹੜੇ ਨੇ ਸੁਜਾਨਪੁਰ ਦੇ, ਉਹ ਸਾਰੇ ਇੱਥੇ ਬੈਠੇ ਹੋਏ ਨੇ ਤੇ ਆਪਣੇ ਮੈਂਬਰ ਦਾ ਜਨਮ ਦਿਨ ਉਹ ਸੈਲੀਬ੍ਰੇਟ ਕਰਦੇ ਨੇ ਔਰ ਹਰ ਇੱਕ ਮੈਂਬਰ ਦਾ ਜਿਹੜਾ ਬਰਥਡੇ ਸੈਲੀਬ੍ਰੇਟ ਕਰਕੇ ਵਧੀਆ ਸੁਨੇਹਾ ਦਿੱਤਾ ਜਾ ਰਿਹਾ ਕਿ ਸਾਰੇ ਬਜ਼ੁਰਗ ਜਿਹੜੇ ਨੇ ਇੱਕ ਜਗ੍ਹਾ ਤੇ ਇਕੱਠੇ ਹੋ ਕੇ ਆਪਣਾ ਦੁੱਖ ਸੁੱਖ ਸਾਂਝਾ ਕਰਦੇ ਨੇ ਤੇ ਲੋਕਾਂ ਨੂੰ ਵੀ ਸੁਨੇਹਾ ਦੇ ਰਹੇ ਨੇ ਕਿ ਆਓ ਰਲ ਮਿਲ ਕੇ ਸਮਾਜ ਭਲਾਈ ਦਾ ਕੰਮ ਕਰ ਸਕੀਏ। ਆਓ ਦੇਖਦੇ ਹਾਂ ਰਿਪੋਰਟ ਤੇ ਗੱਲਬਾਤ ਕਰਦੇ ਹਾਂ ਸੀਨੀਅਰ ਸਿਟੀਜ਼ਨ ਲੋਕਾਂ ਦੇ ਨਾਲ, ਕੀ ਕੁਝ ਕਹਿਣਾ ਉਹਨਾਂ ਦਾ ਇਸ ਉਪਰਾਲੇ ਦੇ ਬਾਰੇ।
ਮੈਂ ਬਹੁਤ ਅੱਛਾ ਮਹਿਸੂਸ ਕਰ ਰਿਹਾ ਕਿ ਮੇਰਾ ਬਰਥਡੇ ਮਨਾਇਆ ਜਾ ਰਿਹਾ, ਸਾਰੇ ਸੱਜਣਾ ਮਿੱਤਰਾਂ ਦੇ ਬਹਿ ਕੇ ਹੋ ਰਿਹਾ। ਬਹੁਤ ਬਹੁਤ ਧੰਨਵਾਦ ਜੀ।
ਕੀ ਕੁਝ ਐਕਟੀਵਿਟੀ ਇੱਥੇ ਕੀਤੀ ਜਾਂਦੀ ਹੈ, ਤੁਸੀਂ ਆਉਂਦੇ ਹੋ ਤੇ?
ਥੋੜਾ ਐਕਟੀਵਿਟੀ ਇਹ ਹੈ ਵੀ ਕਈ ਗੱਲਾਂ ਦੀ ਜਾਗਰੂਕਤਾ ਹੁੰਦੀ ਆ, ਵੀ ਪਤਾ ਲੱਗਦਾ, ਸੈਰ ਕਰਦੇ ਆ, ਥੋੜਾ ਜਿਹਾ ਠੀਕ ਲੱਗਦਾ, ਇੱਕ ਦੂਜੇ ਨਾਲ ਵਿਚਾਰ ਵਟਾਂਦਰਾ ਕਰਦੇ ਆ, ਵਿਚਾਰ ਸਾਂਝੇ ਕਰਕੇ ਟਾਈਮ ਪਾਸ ਕਰਦੇ ਆ ਇੱਕ ਦੂਜੇ ਨਾਲ। ਚਲੋ ਜੀ।
ਸੇਵਾ ਸਮਿਤੀ ਸੁਜਾਨਪੁਰ ਤੋਂ ਹੈ ਨਾ, ਸਾਡੇ ਮੈਂਬਰ ਤੇ ਤੁਹਾਡੇ ਕੈਪਟਨ ਸਾਹਿਬ ਨੇ ਦੱਸ ਹੀ ਦਿੱਤਾ ਕਿ ਸਾਡੇ ਮੈਂਬਰ ਹੈਗੇ ਆ 50 ਦੇ ਕਰੀਬ, ਕਿਸੇ ਵੇਲੇ ਇੱਕ ਦੋ ਘੱਟ ਵੱਧ ਹੋ ਜਾਂਦੇ ਨੇ। ਬਾਕੀ ਬਹੁਤ ਵਧੀਆ 10 ਸਾਲ ਤੋਂ ਚੱਲਦੇ ਪਏ ਆ। ਸਾਰੇ ਸਾਡੇ ਮੈਂਬਰ ਜਿਹੜੇ ਫਿੱਟ ਹੈਗੇ ਨੇ। 10-15 ਮਿੰਟ ਆਣ ਕੇ ਨਾ ਇੱਥੇ ਚਲੋ ਕੁਛ ਜਾਪ ਕਰ ਲਈਦਾ, ਰਾਮ ਦਾ ਜਾਪ ਕਰ ਲਈਦਾ, ਕੁਛ ਇੱਕ ਦੂਜੇ ਨਾਲ ਸ਼ੇਰੋ ਸ਼ਾਇਰੀ ਕਰਕੇ ਨਾ ਤੇ ਅਰਮਾਨ ਨਾਲ ਬੜਾ ਵਧੀਆ ਟਾਈਮ ਪਾਸ ਹੋ ਜਾਂਦਾ। ਤੇ ਇਸ ਕਾਰਨ ਸਾਰੇ ਸਾਨੂੰ ਤੰਦਰੁਸਤ ਚਾਹੀਦੇ ਆ, ਬਜ਼ੁਰਗ ਤੰਦਰੁਸਤ ਹੋਣ, ਸਾਨੂੰ ਵੀ ਥੋੜਾ ਬੜੀ ਖੁਸ਼ੀ ਮਹਿਸੂਸ ਹੁੰਦੀ ਹੈ ਵੀ ਚਲੋ ਜੀ। ਬਾਕੀ ਤੁਹਾਡਾ ਬਹੁਤ ਬਹੁਤ ਧੰਨਵਾਦ।
Thank you, KRT News.
ਹਾਂ।
ਅੱਜ ਦਾ ਸਾਡਾ ਇਹ ਪ੍ਰੋਗਰਾਮ ਸਾਡੇ ਪ੍ਰਧਾਨ ਸ਼ਸ਼ੀਪਾਲ ਪੁੰਨੀ ਜੀ ਵੱਲੋਂ, ਇਹਨਾਂ ਦੀ, ਸਾਡੇ ਬੜੇ ਸੀਨੀਅਰ ਸਦੱਸਿਆ ਹੈ ਦਿਲਬਾਗ ਸਿੰਘ ਜੀ, ਅੱਜ ਇਹਨਾਂ ਦਾ ਅਸੀਂ ਜਨਮ ਦਿਨ ਮਨਾਉਣ ਵਾਸਤੇ ਇਸ ਪਾਰਕ 'ਚ ਇਕੱਠੇ ਹੋਏ ਹਾਂ। ਤਾਂ ਅਸੀਂ ਤਕਰੀਬਨ ਨਾਰਮਲੀ ਵੈਸੇ ਤੇ ਮੋਰ ਦੈਨ 50 ਮੈਂਬਰ ਹੈ, ਤਾਂ 40-42 ਦੇ ਕਰੀਬ ਅਸੀਂ ਇੱਥੇ ਤਕਰੀਬਨ ਇਕੱਠੇ ਹੁੰਦੇ ਹਾਂ। तो हमें बहुत अच्छा लगता है। अच्छा इसलिए लगता है कि शायद ये भी 69th birthday है, तो मैक्सिमम मोर देन 70 ईयर है, तो सबको अच्छा लगता है कि ਨਹੀਂ ਤੇ ਸਾਡੇ ਘਰ ਪੋਤੇ ਪੋਤਰੀਆਂ ਤੇ ਉਹ ਮੈਨੂੰ ਨਹੀਂ ਲੱਗਦਾ ਕਿ ਇੱਕ ਦੋ ਤੋਂ ਛੱਡ ਕੇ ਕੋਈ ਜਨਮ ਦਿਨ ਮਨਾਉਂਦਾ ਹੋਏਗਾ, ਲੇਕਿਨ ਇੱਥੇ ਅਸੀਂ ਆਪੋ ਵਿੱਚ ਹੀ ਮਨਾ ਲੈਂਦੇ ਹਾਂ, ਕੋਈ ਮਨਾਏ ਨਾ ਮਨਾਏ, ਸਾਨੂੰ ਬਹੁਤ ਵਧੀਆ ਲੱਗਦਾ। ਤੇ ਇਸ ਕਰਕੇ ਅਸੀਂ ਤਕਰੀਬਨ ਜਦੋਂ ਵੀ ਕਿਸੇ ਦਾ ਸਾਡੇ ਮੈਂਬਰ ਦਾ ਜਨਮ ਦਿਨ ਹੁੰਦਾ ਤੇ ਅਸੀਂ ਛੋਟਾ ਜਿਹਾ ਇੱਕ ਸਨੈਕਸ ਵਗੈਰਾ ਇਕੱਠੇ ਕਰਕੇ ਤੇ ਉਹ ਲੈ ਕੇ ਤੇ ਅਸੀਂ ਬਹਿ ਕੇ ਆਪਣਾ ਥੋੜਾ ਬਹੁਤਾ ਜਸਟ ਲਾਈਕ ਮਨੋਰੰਜਨ ਹੀ ਤੇ ਉਹ ਕਰਕੇ ਤੇ ਚਲੇ ਜਾਂਦੇ ਹਾਂ। ਔਰ ਸਾਨੂੰ ਬਹੁਤ ਵਧੀਆ ਲੱਗਦਾ ਹੈ ਕਿ ਯਾਰ ਇਤਨਾ ਹੀ ਛੋਟਾ ਜਿਹਾ ਹੀ ਸਹੀ, ਲੇਕਿਨ ਸਾਡੇ ਵਾਸਤੇ ਇੰਨਾ ਹੀ ਸਫੀਸ਼ੀਐਂਟ ਹੈ। ਇਸ ਏਜ 'ਚ ਅਸੀਂ ਬੜੇ ਉਹ ਬਰਗਰ ਸਰਗਰ ਤੇ ਡਾਈਜੈਸਟ ਨਹੀਂ ਕਰ ਸਕਦੇ, ਲੇਕਿਨ ਇਹ ਛੋਟਾ ਜਿਹਾ ਜਿਹੜਾ ਪ੍ਰੋਗਰਾਮ ਹੈ, ਇਹ ਸਾਡੇ ਵਾਸਤੇ ਬਹੁਤ ਵਧੀਆ ਲੱਗਦਾ। ਫਿਰ ਅਸੀਂ ਇੱਥੇ ਤਕਰੀਬਨ ਖਾਸ ਕਰ ਸਾਉਣ ਦੇ ਮਹੀਨੇ 'ਚ 2 ਮਹੀਨੇ ਲਗਾਤਾਰ ਇੱਥੇ ਪੌਦੇ ਲਾਉਂਦੇ ਹਾਂ। ਤੇ ਉਹ ਤਕਰੀਬਨ ਪਿਛਲੇ 10-12 ਸਾਲ ਤੋਂ ਸਾਡੀ ਉਹ ਕੰਟੀਨਿਊ ਪ੍ਰੋਸੈਸ ਹੈ। ਤੇ ਉਹ ਵੀ ਮੋਸਟਲੀ ਅਸੀਂ ਜਨਮ ਦਿਨ ਦੇ ਟਾਈਮ ਤੇ, ਜਿਹਦਾ ਉਸ ਸੀਜ਼ਨ 'ਚ ਜਨਮ ਦਿਨ ਆ ਜਾਂਦਾ, ਉੱਦਾਂ ਵੀ ਅਸੀਂ ਹਰ ਮੰਡੇ ਨੂੰ ਬੂਟਾ ਲਾਉਣਾ ਹੀ ਹੁੰਦਾ, ਲੇਕਿਨ ਬਰਥਡੇ ਤੇ ਤਾਂ ਫਿਰ ਡੈਫੀਨਿਟਲੀ ਲੱਗਣਾ ਹੀ ਲੱਗਣਾ, ਉਹ ਜ਼ਿਆਦਾ ਵੀ ਲੱਗਦੇ हैं। तो हम मतलब सीनियर सिटीजन होने के नाते बहुत खुश हैं कि हम अपने आप को थोड़ा सा एक्टिव रखते हैं कि 5 बजे तैयार होके आगे घंटा सवा घंटा हम इधर रहेंगे तो बहुत बढ़िया लगेगा। तो आज हम दिलबाग साहब को बहुत बहुत मुबारकबाद दे रहे हैं, धन्यवाद भी कर रहे हैं कि इनको मतलब 70 है तो 69th birthday की मुबारकबाद दे रहे हैं और लंबी उम्र के लिए भी दुआएं करेंगे ही करेंगे ऑटोमेटिकली, वो अंडरस्टूड ही है। तो thank you very much.